ਪਹਿਲਾ ਜਿਉ ਤਤਹ ਬਰੁ ਬਾਵ ਤਤਤ ਖਪੈ ਬਹੁਤ ਦੇ ਕਾਲ ਜੈ ਤਨ ਬਾਈ ਵਿਸੁਰ ਜਾਇ ਜਿਉ ਪਕਰੋ ਕੀ ਬਿਨ ਲਾਇ ਜਿਉ ਤਤਹ ਬਰੁ ਬਾਵ ਕਰਨ ਭਾਵਨੀ ਵਿੱਚ ਜਾਏ ਜਿਉ ਪ੍ਰਕਾਰ ਜੀਵ ਲਾਈ ਬਹੁਤਾ ਗੁਲੜ ਚ ਖਣ ਹੋਈ ਵੇ ਵਜ ਪਵਣ ਅੱਖੈ ਸਭ ਜਾਈ ਜੇਤਾ ਮੋਹ ਪ੍ਰੀਤ ਸੁਆਦ ਸਭਾ ਕਾਲਖ ਦਾਗ ਦਾਗ ਦਾਗੋ ਤਨ ਚੰਨਿਆ ਨਾਹੀ ਦਰਗ ਹੈ ਬੈਸਨ ਨਾਹੀ ਜਾਏ ਕਰਮ ਇਰਨ ਨਾਮ ਜਿਤ ਲਗ ਕਰਨਾ ਹੋਰ ਨਹੀਂ ਥਾਉ ਜੇ ਕੋ ਨੂਬੇ ਪ੍ਰ ਹੋਆ ਸਾਰ ਨਾਨਕ ਸਾਚਾ ਸਰਬਦਾਤਾ ਕਰਮ ਨਾ ਲੇਉ ਤੋ ਤੀਰਨ ਨਾਮ ਇਤ ਲਗ ਤਰਨਾ ਹੋਰ ਨਹੀਂ ਥਾਓ ਜੇ ਕੋ ਡੂਕਾ ਫਿਰ ਹੋਐ ਸਾਰ ਨਾਨਕ ਸੱਚਾ ਸਰਬਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ